ਲਓ ਵੀ ਮਿੱਤਰੋ, ਆਪਾਂ ਲੱਗ ਗਏ ਆਪਣੀ ਵਿਸ਼ਾਲ ਦੀ ਰਿਪੇਅਰ ਕਰਨ ਤੇ ਅੱਜ ਆਪਾਂ ਵਿਸ਼ਾਲ ਆਪਣੀ ਕਰ ਦਾਂਗੇ ਤਿਆਰ। ਸਵੇਰੇ ਖੋਲੀ ਤੀ, ਕੱਢਤਾ ਥ੍ਰੈਸ਼ਰ ਇੱਧਰ, ਥ੍ਰੈਸ਼ਰ ਤਿਆਰ ਆ, ਨਟਾਂ ਦੇ ਹੱਥ ਵੱਜ ਰਿਹਾ।
ਲੈ ਪਾਓ।
ਬਾਸਕਟ ਪਾਤੀ ਆਪਾਂ ਨੇ।
ਵੱਜ ਕੇ ਮੈਂ ਤਾਂ ਤਿੰਨ ਤੇ ਮਾਰਿਆ ਹੱਥ।
ਤੇ ਤੁਹਾਨੂੰ ਦੱਸਦੇ ਆ ਵੀ ਆਪਾਂ ਕਿੰਨੇ ਤੇ ਬੰਨ ਦਿਆਂਗੇ ਥ੍ਰੈਸ਼ਰ ਆਪਣਾ ਕਣਕ ਵਾਲਾ।
ਆ ਗਿਆ ਕੱਸ
ਬਾਕੀ ਅਗਲੀ ਵੀਡੀਓ 'ਚ ਵੇਖ ਲਿਓ ਤੁਸੀਂ। ਲੱਗੇ ਹੋਏ ਨੇ ਫੋਰਮੈਨ। ਹਾਂਜੀ ਫੋਰਮੈਨ ਜੀ, ਕੀ ਕਹਿਣਾ ਚਾਹੋਗੇ?
ਜਗੇ ਉਹ ਆਵੇ
ਐਸ ਲੋਟ ਪਊਗਾ ਜੀ।
ਕਿਹੜੇ ਲੋਡ ਪਊਗਾ ਲੈ ਵੀ ਦੱਸੋ ਫੋਰਮੈਨ ਨੂੰ।
ਬਾਕੀ ਹੈ। ਉਧਰ ਲੋਟ ਪਾ ਪਾਸਾ ਪਲਟ ਕੇ ਪਊਗਾ।
ਘੁੰਮ ਜਾਂਗੇ ਫੜ ਕੇ।
ਪਾਸਾ ਪਲਟ ਕੇ।
ਹਾਂ, ਘੁੰਮ ਜਾਂਗੇ, ਘੁੰਮ ਜਾਂਗੇ, ਵਿੱਚੋਂ ਘੁਮਾ ਦਾਂਗੇ, ਮੋੜ ਦਾਂਗੇ
ਲੈ ਚੱਕੋ ਚੱਕੋ।
ਲੈ ਚੱਕੋ, ਪਾਓ ਹੱਥ।
ਵਿੱਚੋਂ।
ਮੇਰਾ ਤਾਂ ਇੱਧਰਲਾ ਹੱਥ ਆ ਗਿਆ ਯਾਰ, ਪੁੱਠੇ ਪਾਸੇ ਲਾ ਇੱਧਰ ਦਾ
ਆ ਦੇਖ ਤੂੰ ਇੱਧਰ, ਤੂੰ ਇੱਧਰ ਖੜੇ
ਲਓ ਵੀ ਮਿੱਤਰੋ,
ਜ਼ੋਰ
ਨਾ।
ਮਿਲਦੇ ਆਪਾਂ ਥ੍ਰੈਸ਼ਰ ਪਵਾ ਦਈਏ, ਦੁਬਾਰਾ ਦੱਸਦੇ ਹਾਂ ਤੁਹਾਨੂੰ ਕਿੰਨੇ ਤੇ ਬੰਨਿਆ, ਕਿੰਨੇ ਤੇ ਨਹੀਂ।
ਇੱਧਰ ਦਾ ਇੱਧਰ ਜਿੰਨਾ ਮਰਜ਼ੀ ਜ਼ੋਰ ਲਵਾ ਲਓ। ਇੱਧਰੋਂ ਨਾ ਮੈਂ
ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ
ਤੈਨੂੰ ਲੈ ਪਾ।
ਕੱਲੀ ਚੱਕ ਦੂੰ ਮੈਂ ਇਹਨੂੰ।
ਜ਼ਰੂਰ ਕਰ ਦਿਓ। ਉਹ ਲੈ ਗਿਆ ਡੱਡ ਵਾਂਗੂ ਚੱਕ ਕੇ ਫੋਰਮੈਨ।
ਪਾਸਾ ਹੀ ਨਹੀਂ। ਬਾਅਦ ਚ ਬਾਅਦ ਚ ਘੁਮਾਵਾਂਗੇ ਥੋੜਾ ਇੱਧਰ ਖੜ ਜਾ।
ਉਹ ਤੁਹਾਡਾ ਪਾਸਾ ਮਗਰ ਕਰੋ। ਲਓ ਜੀ, ਗਿਆ ਡੈਕ ਥ੍ਰੈਸ਼ਰ ਆਪਣਾ ਫਿੱਟ।
ਆ ਬਾਬਾ ਬਾਬਾ ਨੇ ਮਾਮੇ।
ਤੇ
ਚੱਲ ਫਿਰ ਬਦਲ ਲਾਂਗੇ, ਸਾਊਟ ਪਾ ਪਹਿਲਾਂ।
ਕੀ ਹੋ ਗਿਆ?
ਪੁੱਠਾ ਪੈ ਗਿਆ।
ਸਹੀ ਆ।
ਸਹੀ ਆ, ਦੇਖ ਲਓ।
ਗਾਰੀ ਵਾਲਾ ਲੱਗ ਤੂੰ ਯਾਰ ਪਾਸੇ ਚੱਕ ਕੇ ਨੂੰ।
ਲੈ ਵੀ ਲਿਆਓ ਸਾਫਟ ਲਿਆਓ। ਦੇਖੀ ਜਾਂਦੇ ਨੇ ਹਜੇ, ਵਿਸ਼ਵਾਸ ਨਹੀਂ ਹੈਗਾ ਇਹਨਾਂ ਨੂੰ। ਲਓ ਜੀ, ਲੱਗ ਰਹੇ ਨੇ ਗੱਭਰੂ ਸਾਫਟ ਪਾਉਣ।
ਕਿਹੜਾ ਤਾਂ ਹੈ?
ਵਿਸ਼ਾਲ ਪੱਚੀ ਮਾਡਲ।
ਗੇੜਾ ਦੇ ਕੇ, ਗੇੜਾ ਦੇ ਕੇ,
ਗੇੜਾ ਦੇ ਕੇ ਚੱਕੋ ਵੀ।
ਬ੍ਰੇਕ ਮਾਰ
ਅਗਲੀ ਵੀਡੀਓ 'ਚ ਦੱਸਦੇ ਆਪਾਂ ਤੁਹਾਨੂੰ ਵੀ ਕਿੰਨੇ ਦਾ ਥ੍ਰੈਸ਼ਰ ਬੰਨ੍ਹਦੇ ਆ।
ਗੇੜਾ ਗੇੜਾ ਗੇੜਾ। ਤੂੰ ਟਾਇਰ ਚਲਾਦਾ।
ਟਾਇਰ ਚਲਾ।